ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਨਾਨਕ ਰਾਜ ਚਲਾਇਆ ਭਾਗ ਦੋ, Belyon Nikalde Sher, ਲੇਖਕ ਜਗਦੀਪ ਸਿੰਘ। ਅਧਿਆਇ ਪੰਦਰਵਾਂ। ਦੱਖਣ ਪੂਰਬ ਮੈਂ ਲੁੱਟੀ, ਸੁਧ ਸਿੰਘਨ ਦਈ ਗਵਾਏ। ਖਾਲਸਾ ਜੀ, ਜਿਹੜੀਆਂ ਮੱਲਾਂ ਮਾਰਨ ਅਸੀਂ ਨਿਕਲ ਰਹੇ ਹਾਂ, ਜਦੋਂ ਹੀ ਅਬਦਾਲੀ ਨੂੰ ਇਹਨਾਂ ਦਾ ਪਤਾ ਲੱਗੇਗਾ, ਉਹ ਇੱਧਰ ਚੜ੍ਹਾਈ ਕਰੇਗਾ। ਕਿਉਂ ਨਾ ਪਹਿਲਾਂ ਸਾਰੇ ਪਰਿਵਾਰ ਤੇ ਬਾਲ ਬੱਚੇ ਮਾਲਵੇ ਵੱਲ ਛੱਡ ਆਈਏ। ਬਾਬਾ ਸ਼ਾਮ ਸਿੰਘ ਨਾਰਵੇ ਵਾਲਿਆਂ ਨੇ ਜੰਡਿਆਲੇ ਉੱਤੇ ਚੜ੍ਹਾਈ ਕਰਨ ਦੀ ਤਿਆਰੀ ਕਰ ਰਹੇ ਸਿੰਘਾਂ ਨੂੰ ਕਿਹਾ। ਸਿੰਘਾਂ ਨੂੰ ਆਕਲਦਾਸ ਦੀ ਉਸ ਚਿੱਠੀ ਬਾਰੇ ਪਤਾ ਲੱਗ ਗਿਆ ਸੀ ਜੋ ਉਸਨੇ ਅਬਦਾਲੀ ਵੱਲ ਘੱਲੀ ਸੀ। ਤੁਸੀਂ ਠੀਕ ਕਹਿੰਦੇ ਹੋ ਬਾਬਾ ਜੀ, ਪਠਾਣਾਂ ਦਾ ਜਦ ਸਾਡੇ ਤੇ ਜ਼ੋਰ ਨਹੀਂ ਚੱਲਦਾ ਤਾਂ ਉਹ ਸਾਰਾ ਗੁੱਸਾ ਸਿੱਖ ਪਰਿਵਾਰਾਂ ਉੱਤੇ ਕੱਢਦੇ ਹਨ। ਸਰਦਾਰ ਜੱਸਾ ਸਿੰਘ ਨੇ ਬਾਬਾ ਜੀ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ। ਸਿੰਘਾਂ ਨੇ ਸਾਰਾ ਵਹੀਰ ਇਕੱਠਾ ਕੀਤਾ ਤੇ ਮਾਲਵੇ ਵੱਲ ਚਾਲਾ ਪਾ ਦਿੱਤਾ। ਨਾਲ ਹੀ ਕੁਝ ਸਿੰਘਾਂ ਦੇ ਮਨ ਵਿੱਚ ਇਹ ਵੀ ਸੀ ਕਿ ਜੇ ਉਹ ਜਾਂਦੇ ਜਾਂਦੇ ਨਿਰੰਜਨੀਏ ਮਹੰਤ ਨੂੰ ਸੋਧ ਜਾਣ। ਪਰ ਸਿੰਘਾਂ ਦੇ ਨਾਲ ਦੇ ਸਿੰਘਾਂ ਨੇ ਕਿਹਾ, ਕਾਬਲੀ ਕੁੱਤਾ ਸ਼ਿਕਾਰ ਲਈ ਕਾਬਲੋਂ ਚੱਲ ਪਿਆ ਹੈ, ਸੋ ਸਾਨੂੰ ਪਹਿਲਾਂ ਵਹੀਰ ਵੱਲੋਂ ਵਿਹਲੇ ਹੋ ਜਾਣਾ ਚਾਹੀਦਾ ਹੈ। ਤਦੋਂ ਹੀ ਇੱਕ ਸੂਹੀਆ ਸਿੰਘ ਆਇਆ, ਖਾਲਸਾ ਜੀ, ਅਬਦਾਲੀ ਨੇ ਕਾਬਲੋਂ ਨਹੀਂ ਤੁਰਨਾ, ਉਹ ਤਾਂ ਸਿੰਧ ਪਾਰ ਕਰ ਆਇਆ ਹੈ। ਸਿੰਘਾਂ ਨੂੰ ਇਸ ਬਾਰੇ ਪਹਿਲਾਂ ਖਬਰ ਨਹੀਂ ਸੀ। ਉਹ ਤਾਂ ਇਹ ਸੋਚ ਰਹੇ ਸੀ ਕਿ ਕਿਤੇ ਸ਼ਾਹ ਨੇ ਹਜੇ ਕਾਬਲੋਂ ਕੂਚ ਕਰਨਾ ਹੈ, ਫੇਰ ਸਾਨੂੰ ਪਹਿਲਾਂ ਟੱਬਰਾਂ ਵਾਲਾ ਮੋਰਚਾ ਮਾਰ ਲੈਣਾ ਚਾਹੀਦਾ ਹੈ। ਜੰਡਿਆਲੇ ਤੇ ਅਬਦਾਲੀ ਨੂੰ ਫੇਰ ਇਸ ਜ਼ਿੰਮੇਵਾਰੀ ਤੋਂ ਵਿਹਲੇ ਹੋ ਕੇ ਟੱਕਰਾਂਗੇ। ਬਾਬਾ ਸ਼ਾਮ ਸਿੰਘ ਬੋਲੇ। ਸਤ ਬਚਨ ਬਾਬਾ ਜੀ, ਆਖਦਿਆਂ ਬਾਕੀ ਸਿੰਘਾਂ ਨੇ ਹੁੰਗਾਰਾ ਭਰਿਆ ਤੇ ਵਹੀਰ ਮਾਲਵੇ ਕੰਨੀ ਤੁਰ ਪਿਆ। ਜੰਡਿਆਲੇ ਜਾਣ ਦੀ ਥਾਂ ਸਿੱਖ ਹੁਣ ਸਤਲੁਜ ਨੂੰ ਹੋ ਤੁਰੇ। ਉਹਨਾਂ ਦਾ ਇਰਾਦਾ ਸੀ ਕਿ ਪਰਿਵਾਰਾਂ ਵਿਚਲੇ ਮਾਈਆਂ, ਬੁੱਢਿਆਂ ਤੇ ਬੱਚਿਆਂ ਨੂੰ ਬਰਨਾਲੇ ਪਾਰ ਮਾਲਵੇ ਵਿੱਚ ਬਰਾੜਾਂ ਦੇ ਇਲਾਕੇ ਤੱਕ ਛੱਡ ਆਉਣ। ਪਰ ਫਿਰ ਵੀ ਕੁਝ ਸਿੰਘਾਂ ਨੇ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੀ ਅਗਵਾਈ ਵਿੱਚ ਜੰਡਿਆਲੇ ਨੂੰ ਘੇਰਾ ਪਾ ਲਿਆ। ਸਿੰਘਾਂ ਨੂੰ ਜੰਡਿਆਲੇ ਵਾਲਿਆਂ ਤੇ ਗੁੱਸਾ ਵੀ ਬਹੁਤ ਸੀ, ਸਿਰਫ ਇਸ ਕਰਕੇ ਨਹੀਂ ਕਿ ਉਹ ਸਿੰਘਾਂ ਦੀਆਂ ਮੁਖਬਰੀਆਂ ਕਰਦੇ ਸਨ ਤੇ ਮੁਗਲਾਂ ਨੂੰ ਸਿੰਘਾਂ ਦੇ ਪਰਿਵਾਰਾਂ ਦਾ ਪਤਾ ਦੱਸਦੇ ਸਨ, ਸਗੋਂ ਇਹਨਾਂ ਦੁਸ਼ਟਾਂ ਨੇ ਸਾਖੀਆਂ ਘੜੀਆਂ ਸਨ, ਜਿਨ੍ਹਾਂ ਵਿੱਚ ਪਹਿਲੇ ਸਤਿਗੁਰੂ ਤੇ ਛੇਵੇਂ ਸਤਿਗੁਰੂ ਬਾਰੇ ਘਟੀਆ ਗੱਲਾਂ ਲਿਖੀਆਂ ਗਈਆਂ ਸਨ। ਪੰਥ ਨਾਲੋਂ ਵੱਖ ਹੋ ਕੇ ਪਹਿਲਾਂ ਇਹ ਜ਼ਕਰੀਏ ਤੇ ਮੀਰ ਮੰਨੂ ਦੇ ਤਾਬੇਦਾਰ ਰਹੇ ਤੇ ਹੁਣ ਅਹਿਮਦ ਸ਼ਾਹ ਨਾਲ ਗੰਢ ਧੁੱਪ ਕਰ ਲਈ ਸੀ, ਸੋ ਇਹਨਾਂ ਨੂੰ ਸਬਕ ਸਿਖਾਉਣਾ ਲਾਜ਼ਮੀ ਸੀ। ਕੁਝ ਪਲਾਂ ਵਿੱਚ ਹੀ ਸ਼ਹਿਰ ਦਾ ਵੱਡਾ ਹਿੱਸਾ ਸਿੰਘਾਂ ਨੇ ਲੁੱਟ ਲਿਆ। ਆਕਲਦਾਸ ਨੇ ਕਿਲ੍ਹੇ ਵਿੱਚ ਸ਼ਰਨ ਲੈ ਲਈ ਤੇ ਵੱਡੀ ਸੁਰੱਖਿਆ ਟੁਕੜੀ ਦਰਵਾਜ਼ਿਆਂ ਦੇ ਅੰਦਰ ਤੈਨਾਤ ਕਰ ਦਿੱਤੀ। ਸਿੰਘ ਕਾਫੀ ਚਿਰ ਘੇਰਾ ਪਾਈ ਬੈਠੇ ਰਹੇ ਤੇ ਕਿਲ੍ਹੇ ਅੰਦਰ ਵੜਨ ਦੀਆਂ ਵਿਉਂਤਾਂ ਘੜਦੇ ਰਹੇ। ਪਰ ਤਦੋਂ ਹੀ ਆਕਲਦਾਸ ਨੇ ਐਸਾ ਕੁਚੀਲ ਕੰਮ ਕੀਤਾ ਜਿਸ ਦੀ ਸਿੰਘਾਂ ਨੂੰ ਆਸ ਵੀ ਨਹੀਂ ਸੀ।
ਨਿਰੰਜਨੀਏ ਮਹੰਤ ਨੇ ਆਪਣੇ ਮੁਸਲਮਾਨ ਸਿਪਾਹੀਆਂ ਤੋਂ ਗਾਵਾਂ ਹਲਾਲ ਕਰਵਾਈਆਂ ਤੇ ਕਿਲ੍ਹੇ ਦੀਆਂ ਕੰਧਾਂ ਦੇ ਚਾਰੇ ਪਾਸੇ ਲਮਕਾ ਦਿੱਤੀਆਂ। ਗੀਦੀ ਕਿਤੋਂ ਦਾ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਬੋਲੇ, ਖਾਲਸਾ ਜੀ, ਇਹ ਸਾਡੀ ਦੁਸ਼ਮਣੀ ਦੇ ਲਾਇਕ ਵੀ ਨਹੀਂ। ਲੜਿਆ ਵੀ ਕਿਸੇ ਅਸੂਲਾਂ ਤੇ ਖਲੋਤੇ ਨਾਲ ਹੀ ਜਾ ਸਕਦਾ ਹੈ। ਜੋ ਕਮੀਨੀਆਂ ਘਟੀਆ ਚਾਲਾਂ ਤੇ ਹੀ ਆ ਜਾਵੇ, ਉਸ ਨਾਲ ਕੀ ਲੜਿਆ ਜਾਵੇ? ਚੁੱਕ ਲਓ ਘੇਰਾ। ਇਹਨੂੰ ਅਕਾਲ ਪੁਰਖ ਆਪ ਦੇਖੇਗਾ। ਜੇ ਅਸੀਂ ਕੁਝ ਹੋਰ ਚਿਰ ਬੈਠੇ ਰਹੇ ਤਾਂ ਇਹ ਗੀਦੀ ਹੋਰ ਪਾਪ ਕਰੇਗਾ। ਕਹਿੰਦਿਆਂ ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦਾ ਜੰਡਿਆਲਿਓਂ ਘੇਰਾ ਚੁਕਵਾ ਦਿੱਤਾ। ਕੁਝ ਸਮੇਂ ਮਗਰੋਂ ਹੀ ਉਹ ਮਾਲਵੇ ਵੱਲ ਜਾ ਰਹੇ ਸਿੱਖ ਵਹੀਰ ਨਾਲ ਰਲੇ। ਅਹਿਮਦ ਸ਼ਾਹ ਨੂੰ ਜਦ ਜੰਡਿਆਲੇ ਵਾਲੇ ਨਿਰੰਜਨੀਏ ਮਹੰਤ ਆਕਲਦਾਸ ਦੀ ਦੂਜੀ ਚਿੱਠੀ ਮਿਲੀ ਕਿ ਸਿੰਘ ਜੰਡਿਆਲੇ ਨੂੰ ਘੇਰਾ ਪਾਉਣ ਆ ਰਹੇ ਹਨ, ਤਾਂ ਉਹ ਜਲਦੀ ਨਾਲ ਅੰਮ੍ਰਿਤਸਰ ਦੀ ਥਾਂ ਜੰਡਿਆਲੇ ਪਹੁੰਚਿਆ। ਇੱਥੇ ਆ ਕੇ ਉਸ ਨੂੰ ਪਤਾ ਲੱਗਾ ਕਿ ਸਿੰਘ ਤਾਂ ਇੱਥੋਂ ਚਲੇ ਗਏ। ਕੰਬਖ਼ਤ, ਅਬਦਾਲੀ ਖੱਬੇ ਹੱਥ ਉੱਤੇ ਜ਼ੋਰ ਨਾਲ ਸੱਜੇ ਹੱਥ ਦੀ ਮੁੱਠੀ ਮਾਰਦਿਆਂ ਬੋਲਿਆ, ਪਤਾ ਕਰੋ ਕਿ ਉਹ ਕਿੱਧਰ ਗਏ ਹਨ। ਫੌਜਦਾਰਾਂ ਦੇ ਸੂਹੀਏ ਦੌੜਾਏ ਤੇ ਨਾਲੇ ਮਹੰਤ ਨੂੰ ਕਹੋ ਕਿ ਸਾਡੇ ਆਉਣ ਦਾ ਨਜ਼ਰਾਨਾ ਪੇਸ਼ ਕਰੇ। ਨਿਰੰਜਨੀਏ ਮਹੰਤ ਤੋਂ ਤਿੰਨ ਲੱਖ ਨਜ਼ਰਾਨਾ ਲੈ ਕੇ ਅਬਦਾਲੀ ਨੇ ਨਜੀਬ ਖਾਨ ਨੂੰ ਇਸ਼ਾਰਾ ਕੀਤਾ ਤੇ ਅਫਗਾਨਾਂ ਨੇ ਲਸ਼ਕਰ ਅੰਮ੍ਰਿਤਸਰ ਵੱਲ ਮੋੜ ਲਿਆ। ਨਜੀਬ ਖਾਨ ਨੂੰ ਪਤਾ ਲੱਗ ਗਿਆ ਸੀ ਕਿ ਅਬਦਾਲੀ ਆਪਣੀ ਪਹਿਲੀ ਮਿੱਥੀ ਤਰਕੀਬ ਨੂੰ ਨੇਪਰੇ ਚਾੜ੍ਹਨਾ ਚਾਹੁੰਦਾ ਹੈ। ਜੰਡਿਆਲੇ ਤਾਂ ਉਹ ਕਾਹਲੀ ਨਾਲ ਸਿੱਖਾਂ ਨੂੰ ਖ਼ਤਮ ਕਰਨ ਲਈ ਹੀ ਆਇਆ ਸੀ। ਦੁਰਾਨੀ ਫੌਜਾਂ ਨੇ ਅੰਮ੍ਰਿਤਸਰ ਆ ਉਤਾਰਾ ਕੀਤਾ। ਸਿੰਘਾਂ ਦੇ ਕਿਲ੍ਹੇ ਰਾਮ ਰੌਣੀ ਵਿੱਚ ਅਬਦਾਲੀ ਦੇ ਲਸ਼ਕਰ ਨੇ ਡੇਰੇ ਲਾ ਲਏ। ਅਬਦਾਲੀ ਨੇ ਆਪਣੇ ਚੁਣਿੰਦਾ ਫੌਜਦਾਰ ਇਕੱਠੇ ਕੀਤੇ ਤੇ ਬੋਲਿਆ, ਜਿੰਨੀਆਂ ਵੀ ਇਹਨਾਂ ਦੀਆਂ ਪੁਰਾਤਨ ਇਮਾਰਤਾਂ ਹਨ, ਇਹਨਾਂ ਦੇ ਗੁਰੂਆਂ ਦੇ ਘਰ, ਕੋਟ, ਅਸਥਾਨ ਜੋ ਵੀ ਹਨ, ਸਭ ਨੂੰ ਮਿੱਟੀ ਵਿੱਚ ਮਿਲਾ ਦਿਓ। ਹੁਕਮ ਦੀ ਤਾਮੀਲ ਹੋਈ ਤੇ ਪਠਾਣਾਂ ਨੇ ਅੰਮ੍ਰਿਤਸਰ ਸਾਹਿਬ ਨੂੰ ਢਾਹੁਣਾ ਸ਼ੁਰੂ ਕੀਤਾ। ਅਬਦਾਲੀ ਆਪਣੇ ਅੰਗ ਰੱਖਿਅਕ ਦਸਤੇ ਨਾਲ ਦਰਬਾਰ ਸਾਹਿਬ ਵੱਲ ਆਇਆ। ਉਹ ਥੜਾ ਸਾਹਿਬ ਵਾਲੇ ਪਾਸਿਓਂ ਖਲੋ ਕੇ ਹਰਿਮੰਦਰ ਸਾਹਿਬ ਨੂੰ ਦੇਖ ਰਿਹਾ ਸੀ। ਇਹੀ ਹੈ ਨਾ ਇਹਨਾਂ ਦਾ ਸਭ ਤੋਂ ਮੁਕੱਦਸ ਅਸਥਾਨ? ਇੱਥੋਂ ਹੀ ਤਾਕਤ ਮਿਲਦੀ ਹੈ ਇਹਨਾਂ ਨੂੰ। ਜੀ ਹਜ਼ੂਰ, ਨਜੀਬ ਖਾਂ ਬੋਲਿਆ। ਸਾਰੀ ਫੌਜ ਨੂੰ ਹੁਕਮ ਚਾੜ੍ਹ ਦਿਓ ਕਿ ਘੋੜਿਆਂ ਦੀ ਸਾਰੀ ਲਿੱਦ ਇਸ ਤਾਲ ਵਿੱਚ ਸੁੱਟੀ ਜਾਏ। ਹਲਾਲ ਕੀਤੀਆਂ ਗਾਵਾਂ ਦੀ ਖੱਲ, ਹੱਡੀਆਂ, ਮਿੱਝ ਤੇ ਬਾਕੀ ਸਾਰੀ ਰਹਿੰਦ-ਖੂੰਹਦ ਵੀ ਇੱਥੇ ਹੀ ਪਾਈ ਜਾਵੇ। ਇਸ ਤਾਲ ਨੂੰ ਪੂਰੀ ਤਰ੍ਹਾਂ ਭਰ ਦਿਓ। ਢਾਹੀਆਂ ਗਈਆਂ ਇਮਾਰਤਾਂ ਦਾ ਸਾਰਾ ਮਲਬਾ ਇੱਥੇ ਲਿਆ ਕੇ ਸੁੱਟੋ। ਜੇ ਫਿਰ ਵੀ ਪੂਰਿਆ ਨਾ ਜਾਵੇ ਤਾਂ ਮਿੱਟੀ ਨਾਲ ਭਰ ਕੇ ਵਿੱਚ ਜੌਂ ਬੀਜ ਦਿਓ। ਤੇ ਜਨਾਬ, ਤਾਲ ਵਿਚਲਾ ਮੰਦਰ, ਹਰਿਮੰਦਰ, ਸਿੱਖਾਂ ਦਾ ਵੈਰੀ, ਲਾਹੌਰ ਦਾ ਇੱਕ ਕਾਜ਼ੀ ਬੋਲਿਆ। ਇਸ ਬਾਰੇ ਵੀ ਸੋਚਿਆ ਹੈ ਅਸੀਂ। ਜਾਂਦੇ ਹੋਏ ਇਸ ਦਾ ਪ੍ਰਬੰਧ ਵੀ ਕਰਕੇ ਜਾਵਾਂਗੇ, ਸ਼ੈਤਾਨੀ ਹਾਸਾ ਹੱਸਦਿਆਂ ਅਬਦਾਲੀ ਬੋਲਿਆ। ਲਾਹੌਰ ਨੂੰ ਚਾਲਾ ਪਾਉਣ ਤੋਂ ਪਹਿਲਾਂ ਉਸ ਨੇ ਆਪਣੀ ਇੱਕ ਵੀਹ ਪੱਚੀ ਹਜ਼ਾਰ ਸੈਨਿਕਾਂ ਦੀ ਟੋਲੀ ਸਿੱਖਾਂ ਦਾ ਖੁਰਾ ਲੱਭਣ ਭੇਜੀ। ਜਿਹੜੇ ਸੂਹੀਏ ਪਹਿਲਾਂ ਸ਼ਾਹ ਨੇ ਸਿੱਖਾਂ ਨੂੰ ਟੋਲਣ ਭੇਜੇ ਸਨ, ਉਹਨਾਂ ਦੀ ਭੇਟ ਸਿੱਖ ਸੂਹੀਆਂ ਨਾਲ ਹੋ ਗਈ ਤੇ ਸਿੰਘਾਂ ਨੇ ਉਹ ਪਾਰ ਬੁਲਾ ਦਿੱਤੇ। ਖ਼ਬਰ ਕਿਸ ਨੇ ਲਿਆਉਣੀ ਸੀ, ਸੋ ਸੂਹੀਆਂ ਦੀ ਖ਼ਬਰ ਲੈਣ ਲਈ ਹੋਰ ਸੂਹੀਏ ਭੇਜੇ ਗਏ।
ਲਾਹੌਰ ਬੈਠੇ ਅਬਦਾਲੀ ਨੂੰ ਵੀ ਇਹੋ ਖ਼ਬਰਾਂ ਪਹੁੰਚਦੀਆਂ ਰਹੀਆਂ ਕਿ ਫਲਾਣੀ ਥਾਂ ਸਿੱਖਾਂ ਨੇ ਪਠਾਣ ਲੁੱਟ ਲਏ, ਫਲਾਣੀ ਥਾਂ ਅਫ਼ਗਾਨ ਸਿਪਾਹੀ ਮਾਰ ਦਿੱਤੇ। ਅਬਦਾਲੀ ਸਿੱਖਾਂ 'ਤੇ ਬੁਰੀ ਤਰ੍ਹਾਂ ਖਿਝ ਚੁੱਕਾ ਸੀ। ਕੀ ਇਹਨਾਂ ਨੂੰ ਕਿਸੇ ਨੇ ਸਾਹਮਣੇ ਆ ਕੇ ਲੜਨਾ ਨਹੀਂ ਸਿਖਾਇਆ? ਕਦੇ-ਕਦੇ ਜਿੱਚ ਕੇ ਉਹ ਬੋਲਦਾ। ਜਿਹੜਾ ਵੀਹ-ਪੱਚੀ ਹਜ਼ਾਰ ਦਾ ਦਸਤਾ ਸਿੱਖਾਂ ਨੂੰ ਲੱਭਣ ਤੋਰਿਆ ਸੀ, ਉਹਨਾਂ ਦੀ ਝੜਪ ਜੰਗਲ ਵਿੱਚ ਸਿੱਖ ਵਹੀਰ ਦੇ ਮਗਰ ਜਾ ਰਹੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਜਥੇ ਨਾਲ ਹੋ ਗਈ। ਉਹਨਾਂ ਸਿੱਖਾਂ ਨੂੰ ਮਾਰਨਾ ਜਾਂ ਮੁਕਾਬਲਾ ਤਾਂ ਕੀ ਕਰਨਾ ਸੀ, ਸਗੋਂ ਆਪਣੇ ਹਥਿਆਰ ਘੋੜੇ ਖੁਹਾ ਕੇ ਮੁੜੇ। ਹਾਰ ਕੇ ਵਾਪਸ ਆਈ ਟੁਕੜੀ ਦੇ ਸੈਨਾਪਤੀਆਂ ਦੇ ਅਬਦਾਲੀ ਨੇ ਸਿਰ ਲੁਹਾ ਦਿੱਤੇ। ਲੁਧਿਆਣਾ ਪਾਰ ਕਰਕੇ ਜਦ ਸਿੰਘ ਮਲੇਰਕੋਟਲੇ ਵੱਲ ਵਧੇ ਤਾਂ ਮਲੇਰੀਏ ਨਵਾਬ ਭੀਖਨ ਖਾਨ ਨੂੰ ਜਾਪਿਆ ਕਿ ਖਾਲਸਾ ਮਲੇਰਕੋਟਲੇ ਉੱਤੇ ਹੱਲਾ ਕਰਨ ਲਈ ਆ ਰਿਹਾ ਹੈ। ਉਸ ਨੇ ਤੁਰੰਤ ਜ਼ੈਨੇ ਨੂੰ ਸਰਹੰਦ ਖ਼ਬਰ ਪਹੁੰਚਾਈ, ਸਿੱਖਾਂ ਦਾ ਇੱਕ ਵੱਡਾ ਵਹੀਰ ਸਾਡੇ ਵੱਲ ਵਧ ਰਿਹਾ ਹੈ। ਮੈਂ ਸੁਣਿਆ ਹੈ ਕਿ ਜੱਸਾ ਕਲਾਲ, ਹਰੀ ਸਿਉਂ ਭੰਗੀ, ਚੜ੍ਹਤ ਸਿਉਂ, ਛੋਟਾ ਜੱਸਾ ਸਿਉਂ ਤੇ ਹੋਰ ਵੱਡੇ ਸਰਦਾਰ ਇਸ ਵਹੀਰ ਵਿੱਚ ਹਨ। ਜੇ ਤੁਸੀਂ ਮਦਦ ਲਈ ਨਾ ਪਹੁੰਚੇ ਤਾਂ ਅਸੀਂ ਬਹੁਤੀ ਦੇਰ ਟਿਕ ਨਹੀਂ ਸਕਾਂਗੇ। ਖ਼ਬਰ ਮਿਲਦਿਆਂ ਹੀ ਜ਼ੈਨ ਖਾਂ ਤੁਰੰਤ ਮਲੇਰਕੋਟਲੇ ਵੱਲ ਤੁਰ ਪਿਆ। ਪੰਜਾਹ ਹਜ਼ਾਰ ਤੋਂ ਇੱਕ ਲੱਖ ਦਾ ਲਸ਼ਕਰ ਉਸ ਦੇ ਨਾਲ ਸੀ। ਸਰਹੰਦ ਤੋਂ ਤੁਰਦਿਆਂ ਉਸ ਨੇ ਹਲਕਾਰੇ ਸੂਹ ਦੇਣ ਲਈ ਅਬਦਾਲੀ ਵੱਲ ਵੀ ਤੋਰ ਦਿੱਤੇ। ਸ਼ਾਹ ਨੂੰ ਕਿਹੋ ਕਿ ਜਿੰਨਾ ਲੰਬਾ ਹੋ ਸਕਿਆ ਵਹੀਰ ਨੂੰ ਅਸੀਂ ਅਟਕਾ ਕੇ ਰੱਖਾਂਗੇ। ਛੇਤੀ ਨਾਲ ਪਹੁੰਚੇ ਤਾਂ ਕਿ ਚਿਰ ਤੋਂ ਲਟਕਦਾ ਕੰਮ ਸਿਰੇ ਲਾਇਆ ਜਾ ਸਕੇ। ਮੂਹਰਿਓਂ ਅਸੀਂ ਵਾਢਾ ਧਰ ਲਵਾਂਗੇ ਤੇ ਮਗਰੋਂ ਤੁਸੀਂ ਡੱਕਰੇ ਕਰਦੇ ਆਇਓ। ਪੱਕ ਗਈ ਇਹਨਾਂ ਦੀ ਜਿੰਨੀ ਫਸਲ ਪੱਕਣੀ ਸੀ, ਹੁਣ ਵਾਢੀ ਦੀ ਤਿਆਰੀ ਹੈ, ਸੋ ਛੇਤੀ ਨਾਲ ਪਹੁੰਚੋ ਤਾਂ ਕਿ ਆਪਣਾ ਆਪਣਾ ਹਿੱਸਾ ਵੰਡਿਆ ਜਾ ਸਕੇ। ਜਿੰਨੀ ਛੇਤੀ ਪਹੁੰਚਣਗੇ, ਓਨਾ ਹੀ ਸਿੱਖਾਂ ਦਾ ਵੱਧ ਨੁਕਸਾਨ ਕਰਨ ਵਿੱਚ ਸਫਲ ਹੋਵਾਂਗੇ। ਜ਼ੈਨ ਖਾਨ ਨੂੰ ਜਾਪਦਾ ਸੀ ਕਿ ਸਿੱਖ ਐਤਕੀਂ ਪੰਜੇ ਵਿੱਚ ਆ ਜਾਣਗੇ ਤੇ ਛੇਤੀ ਹੀ ਪੰਜਾਬ ਉੱਤੇ ਵੀ ਅਫ਼ਗਾਨੀ ਝੰਡੇ ਝੂਲਣਗੇ। ਅਹਿਮਦ ਸ਼ਾਹ ਲਈ ਤਾਂ ਇਹ ਖ਼ਬਰ ਜਿਵੇਂ ਔੜ ਮਾਰੀ ਧਰਤੀ 'ਤੇ ਝੜੀ ਲੱਗ ਜਾਣ ਵਾਂਗ ਸੀ। ਉਸ ਨੇ ਉਸੇ ਦਿਨ ਲਾਹੌਰੋਂ ਕੂਚ ਕਰ ਦਿੱਤਾ ਤੇ ਹਲਕਾਰੇ ਰਾਹੀਂ ਜ਼ੈਨ ਖਾਂ ਨੂੰ ਕਹਿ ਕੇ ਭੇਜਿਆ ਕਿ ਪਰਸੋਂ ਸਵੇਰੇ ਹਮਲੇ ਲਈ ਤਿਆਰ ਰਹਿਣ। ਅਗਲੇ ਦਿਨ ਸਤਲੁਜ ਪਾਰ ਕਰਦਿਆਂ ਸ਼ਾਹ ਨੇ ਘੋੜਸਵਾਰ ਹਲਕਾਰੇ ਜ਼ੈਨ ਖਾਂ ਵੱਲ ਜੰਗ ਦੀ ਨੀਤੀ ਸਮਝਾਉਣ ਲਈ ਤੋਰੇ। ਅਸੀਂ ਆਪਣੇ ਲਗਭਗ ਢਾਈ ਲੱਖ ਦੇ ਲਸ਼ਕਰ ਨਾਲ ਇਹਨਾਂ ਨੂੰ ਪਿੱਛਿਓਂ ਘੇਰਾਂਗੇ। ਸਾਡੇ ਲਸ਼ਕਰ ਵਿੱਚ ਡੇਢ ਲੱਖ ਦੇ ਕਰੀਬ ਘੋੜਸਵਾਰ ਹਨ, ਸੋ ਤੜਕੇ ਪਹਿਲੇ ਪਹਿਰ ਹੀ ਇਹਨਾਂ ਤੀਕ ਪਹੁੰਚ ਜਾਵਾਂਗੇ। ਤੇਰੀ ਫੌਜ ਦਾ ਮੈਨੂੰ ਪਤਾ ਹੈ ਤੇ ਮਲੇਰਕੋਟਲੀਆਂ ਦੀ ਜਿੰਨੀ ਵੀ ਹੋਈ ਨਾਲ ਲੈ ਕੇ ਤੁਸੀਂ ਸਿੱਖਾਂ ਨੂੰ ਮੂਹਰਿਓਂ ਪੈਣਾ ਹੈ। ਇਸ ਤਰ੍ਹਾਂ ਸਾਰਾ ਸਿੱਖ ਜੱਥਾ ਸਾਡੇ ਘੇਰੇ ਵਿੱਚ ਆ ਜਾਵੇਗਾ। ਧਰਤੀ ਦੀ ਕੋਈ ਫੌਜ ਨਹੀਂ ਜੋ ਚਾਰੇ ਪਾਸਿਓਂ ਘਿਰਨ ਤੋਂ ਮਗਰੋਂ ਵੀ ਬਚ ਸਕੇ। ਜ਼ੈਨ ਖਾਂ ਨੇ ਜਦ ਇਹ ਸੁਨੇਹਾ ਆਪਣੇ ਸਾਥੀ ਫੌਜਦਾਰਾਂ ਨਾਲ ਪੜ੍ਹਿਆ ਤਾਂ ਦੀਵਾਨ ਲਛਮੀ ਨਾਰਾਇਣ ਬੋਲਿਆ, ਐਸੇ ਚੱਕਰਵਿਊਹ ਨੂੰ ਤਾਂ ਅਰਜਨ ਪੁੱਤਰ ਅਭਿਮਨਿਊ ਵੀ ਨਹੀਂ ਤੋੜ ਸਕਿਆ ਸੀ, ਇਹ ਸਿੱਖ ਕੀ ਬਲਾ ਹਨ। ਅੱਸੀ ਕੋਹ ਦੇ ਲਗਭਗ ਪੈਂਡਾ, ਜਿਸ ਵਿੱਚ ਦੋ ਦਰਿਆ ਵੀ ਆਉਂਦੇ ਸਨ, ਅਬਦਾਲੀ ਨੇ ਦੋ ਦਿਹਾੜੀਆਂ ਵਿੱਚ ਨਿਬੇੜ ਲਿਆ।
ਠੰਢ ਦਾ ਮਹੀਨਾ ਹੋਣ ਕਰਕੇ ਰੁੱਤ ਵੀ ਅਫ਼ਗਾਨਾਂ ਦੀ ਮਨ ਭਾਉਂਦੀ ਸੀ। ਠੰਡੀਆਂ ਲੰਬੀਆਂ ਰਾਤਾਂ ਨੂੰ ਪੈਂਡਾ ਮਾਰਦੇ ਹੋਏ ਅਫ਼ਗਾਨ ਤੀਜੇ ਦਿਨ ਸਵਖਤੇ ਹੀ ਮਲੇਰਕੋਟਲੇ ਆਣ ਲੱਥੇ। ਸਿੰਘਾਂ ਨੂੰ ਅਬਦਾਲੀ ਦੇ ਆਉਣ ਦੀ ਕੋਈ ਖ਼ਬਰ ਨਹੀਂ ਸੀ। ਉਹਨਾਂ ਨੂੰ ਤਾਂ ਜ਼ੈਨੇ ਨੇ ਮਲੇਰਕੋਟਲੀਏ ਭੀਖਨ ਖਾਨ ਦੇ ਅੱਗੇ ਖਲੋਤੇ ਹੋਣ ਬਾਰੇ ਵੀ ਰਤਾ ਸੂਹ ਨਹੀਂ ਸੀ। ਉਹਨਾਂ ਦੇ ਤਾਂ ਹੁਣ ਰੁਕਣ ਦਾ ਸਮਾਂ ਸੀ। ਰਾਤ ਨੂੰ ਉਹ ਪੈਂਡਾ ਤੈਅ ਕਰਦੇ ਸਨ ਤੇ ਅੰਮ੍ਰਿਤ ਵੇਲਾ ਹੁੰਦੇ ਹੀ ਕਿਤੇ ਪੜਾਅ ਕਰ ਲੈਂਦੇ ਸਨ। ਸਿੱਖ ਸਰਦਾਰਾਂ ਨੇ ਬੀਬੀਆਂ, ਬੱਚਿਆਂ ਤੇ ਬਜ਼ੁਰਗਾਂ ਦੇ ਵਹੀਰ ਦਾ ਪੜਾਅ ਗੁਰਮੇ ਪਿੰਡ ਵਿੱਚ ਕੀਤਾ ਹੋਇਆ ਸੀ। ਦੋ ਮਿਸਲਾਂ ਦੇ ਚੁਣਿੰਦਾ ਸੂਰਮੇ ਉਸ ਵਹੀਰ ਦੇ ਨਾਲ ਸਨ। ਬਾਕੀ ਸਰਦਾਰਾਂ ਨੇ ਸਿੱਖ ਨੌਜਵਾਨ ਲੜਾਕਿਆਂ ਨੂੰ ਨਾਲ ਲੈ ਕੇ ਕੁੱਪ ਪਿੰਡ ਡੇਰਾ ਲਾਇਆ ਹੋਇਆ ਸੀ। ਉਹ ਵਹੀਰ ਦੇ ਕਾਫ਼ੀ ਪਿੱਛੇ ਸਨ। ਕੁੱਪ ਤੋਂ ਮਲੇਰਕੋਟਲਾ ਕੋਈ ਛੇ ਕੁ ਮੀਲ ਸੀ। ਸੋ ਹੁਣ ਜੁਝਾਰੂ ਸਿੰਘਾਂ ਤੇ ਅਫ਼ਗਾਨਾਂ ਵਿੱਚ ਛੇ ਮੀਲ ਦੀ ਵਿੱਥ ਹੀ ਰਹਿ ਗਈ ਸੀ। ਪਰ ਸਿੰਘ ਇਸ ਗੱਲੋਂ ਬਿਲਕੁਲ ਅਣਜਾਣ ਸਨ। ਤੂੰ ਮੈਨੂੰ ਉਹ ਸਾਖੀ ਸੁਣਾ ਮਾਂ, ਆਪਣੀ ਮਾਂ ਦੇ ਗੋਡੇ ਨਾਲ ਬੈਠਾ ਇੱਕ ਬਾਲ ਬੋਲਿਆ। ਕਿਹੜੀ ਪੁੱਤਰ? ਉਹੀ ਮਾਂ, ਬਾਬਾ ਬੰਦਾ ਸਿੰਘ ਦੇ ਸਾਥੀ ਉਸ ਸਿੰਘ ਦੀ, ਜਿਹੜਾ ਕਹਿੰਦਾ ਸੀ ਮੇਰੀ ਮਾਂ ਝੂਠ ਬੋਲਦੀ ਹੈ। ਪਰ ਤੈਨੂੰ ਤਾਂ ਆਉਂਦੀ ਹੈ ਉਹ ਸਾਖੀ। ਪਹਿਲਾਂ ਕਈ ਵਾਰ ਸੁਣਾਈ ਹੋਣ ਕਰਕੇ ਸਾਖੀ ਬਾਲ ਨੂੰ ਯਾਦ ਸੀ। ਹਾਂ, ਪਰ ਮੇਰਾ ਚਿੱਤ ਕਰਦਾ ਕਿ ਮੈਂ ਉਸ ਨੂੰ ਦੁਬਾਰਾ ਸੁਣਾਂ। ਬਾਲ ਨੇ ਇੱਛਾ ਜ਼ਾਹਿਰ ਕੀਤੀ ਤੇ ਮਾਂ ਨੇ ਸੁਣਾਉਣੀ ਸ਼ੁਰੂ ਕੀਤੀ। ਇਹ ਕਥਾ ਗੁਰਦਾਸ ਨੰਗਲ ਤੋਂ ਸ਼ੁਰੂ ਹੁੰਦੀ ਹੈ। ਅਧਿਆਇ ਸੋਲ੍ਹਵਾਂ, ਮਰਨ ਮੰਗੈ ਸਿੰਘ ਸੋ ਕਤ ਡਰੇ। ਗੁਰਦਾਸ ਨੰਗਲ ਨੂੰ ਘੇਰਾ ਪਿਆਂ ਕਈ ਮਹੀਨੇ ਬੀਤ ਗਏ ਸਨ ਤੇ ਆਖਰ ਬਾਬਾ ਜੀ ਤੇ ਉਹਨਾਂ ਦੇ ਸਾਥੀ ਸਿੰਘ ਮੁਗਲਾਂ ਨੇ ਬੰਦੀ ਬਣਾ ਲਏ। ਅੱਠ ਮਹੀਨੇ ਦਾ ਘੇਰਾ ਭਾਵੇਂ ਕਾਫ਼ੀ ਲੰਬਾ ਚਲਾ ਗਿਆ ਸੀ ਤੇ ਮੁਗਲਾਂ ਦਾ ਜਾਨੀ ਮਾਲੀ ਨੁਕਸਾਨ ਵੀ ਕਾਫ਼ੀ ਹੋ ਗਿਆ ਸੀ, ਪਰ ਫਿਰ ਵੀ ਜ਼ਕਰੀਏ ਤੇ ਉਸ ਦੇ ਬਾਪ ਅਬਦੁਸਮਦ ਖਾਨ ਨੂੰ ਇਸ ਗੱਲ ਦੀ ਸੰਤੁਸ਼ਟੀ ਸੀ ਕਿ ਅੰਤ ਨੂੰ ਬੰਦਾ ਉਹਨਾਂ ਦੀ ਗ੍ਰਿਫਤ ਵਿੱਚ ਸੀ। ਸਿੰਘਾਂ ਦੇ ਸ਼ਸਤਰ ਜਾਂ ਤਾਂ ਖੁੰਢੇ ਹੋ ਚੁੱਕੇ ਸਨ ਤੇ ਜਾਂ ਨਕਾਰਾ ਹੋ ਕੇ ਟੁੱਟ ਗਏ ਸਨ। ਜਦ ਤੀਕ ਕਿਸੇ ਇੱਕ ਵੀ ਸਿੰਘ ਦੀ ਦੇਹ ਵਿੱਚ ਰਤਾ ਜਿੰਨੀ ਵੀ ਤਾਕਤ ਬਚੀ ਰਹੀ ਸੀ, ਮੁਗਲ ਗੜ੍ਹੀ ਵਿੱਚ ਦਾਖਲ ਨਹੀਂ ਹੋ ਸਕੇ। ਸਿੰਘਾਂ ਦੇ ਪਿੰਡੇ ਸੁੱਕੇ ਰੁੱਖਾਂ ਵਾਂਗ ਹੋ ਚੁੱਕੇ ਸਨ। ਬਹੁਤੇ ਸਿੰਘ ਤਾਂ ਗੜ੍ਹੀ ਦੇ ਵਿਹੜੇ ਵਿੱਚ ਹੀ ਡਿੱਗ ਪਏ ਸਨ। ਉਹਨਾਂ ਦਾ ਰਸਦ ਪਾਣੀ ਮੁੱਕਿਆਂ ਨੂੰ ਵੀ ਕਈ ਮਹੀਨੇ ਹੋ ਚੁੱਕੇ ਸਨ। ਘਾਹ ਪੱਤੇ ਆਖਰ ਕਿੰਨਾ ਕੁ ਚਿਰ ਬਚਦੇ? ਰੁੱਖਾਂ ਦਾ ਸੱਕ ਵੀ ਲਾਹ ਕੇ ਖਾਧਾ, ਸੁੱਕੀਆਂ ਲੱਕੜਾਂ ਆਟੇ ਵਾਂਗ ਪੀਹ ਕੇ ਛਕੀਆਂ, ਮਰ ਚੁੱਕੇ ਜਾਨਵਰ ਵੀ ਕੱਚੇ ਹੀ ਖਾ ਲਏ। ਇੱਥੋਂ ਤੱਕ ਕਿ ਕੁਝ ਸਿੰਘਾਂ ਨੇ ਆਪਣੇ ਪੱਟਾਂ ਵਿੱਚੋਂ ਮਾਸ ਕੱਟ ਕੇ ਵੀ ਖਾਧਾ। ਹੁਣ ਮੁਗਲਾਂ ਹੱਥ ਤਾਂ ਸਿੰਘਾਂ ਦੇ ਸਿਰਫ਼ ਪਿੰਜਰ ਹੀ ਲੱਗਣੇ ਸਨ, ਪਰ ਉਹਨਾਂ ਨੂੰ ਇਸ ਗੱਲ ਦੀ ਵੀ ਖੁਸ਼ੀ ਸੀ ਕਿ ਚਲੋ ਕੁਝ ਵੀ ਸਹੀ, ਦਿੱਲੀ ਦਰਬਾਰ ਨੂੰ ਦਿਖਾਉਣ ਲਈ ਤੇ ਸੱਚੇ ਹੋਣ ਜੋਗਾ ਦੁਸ਼ਮਣ ਤਾਂ ਮਿਲ ਹੀ ਜਾਵੇਗਾ। ਪਰ ਇਹ ਕੀ, ਸਿਰਫ਼ ਇੰਨੇ ਕੁ ਸਿੰਘ? ਇਹਨਾਂ ਮੁੱਠੀ ਭਰ ਕਾਫ਼ਰਾਂ ਲਈ ਅਸੀਂ ਅੱਠ ਮਹੀਨੇ ਦਾ ਘੇਰਾ ਪਾਈ ਰੱਖਿਆ? ਜ਼ਕਰੀਏ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ।
ਮੁਗਲਾਂ ਦੀ ਗੜ੍ਹੀ ਜਿੱਤ ਲੈਣ ਦੀ ਖੁਸ਼ੀ ਪਲਾਂ ਵਿੱਚ ਹੀ ਉਡਾਰੀ ਮਾਰ ਗਈ। ਉਹਨਾਂ ਦੇ ਤਾਂ ਚਿਹਰੇ ਸਗੋਂ ਪੀਲੇ ਪੈਣ ਲੱਗ ਗਏ ਸਨ। ਕੀ ਜਵਾਬ ਦੇਣਗੇ ਦਿੱਲੀ ਨੂੰ ਕਿ ਇਹਨਾਂ ਚਾਰ ਸਿੰਘਾਂ ਬਦਲੇ ਇੰਨਾ ਤਾਣ ਤਾਣੀ ਰੱਖਿਆ, ਇੰਨੀ ਫੌਜ, ਇੰਨਾ ਗੋਲਾ ਬਾਰੂਦ, ਹੋਰ ਸਾਜ਼ੋ ਸਮਾਨ, ਹੋਰ ਤਾਂ ਛੱਡੋ ਇੰਨਾ ਰਸਦ ਅੱਠ ਮਹੀਨਿਆਂ ਵਿੱਚ ਚੂੰਡ ਗਈ ਫੌਜ। ਕਾਹਦੇ ਲਈ? ਆਹ ਢਾਈ ਸਿੰਘਾਂ ਲਈ? ਆਸੇ-ਪਾਸੇ ਘੋੜੇ ਦੌੜਾਓ, ਜ਼ਰੂਰ ਇਹਨਾਂ ਦੇ ਸਾਥੀ ਕਿਧਰੇ ਲੁਕੇ ਹੋਏ ਹਨ ਤੇ ਜਾਂ ਨੱਸ ਜਾਣ ਦੀ ਤਾਕ ਵਿੱਚ ਹਨ। ਲੱਭੋ ਉਹਨਾਂ ਨੂੰ। ਭਾਵੇਂ ਆਪਣਾ ਮਨ ਸਮਝਾਉਣ ਲਈ ਹੁਕਮ ਤਾਂ ਚਾੜ੍ਹ ਦਿੱਤਾ ਸੀ, ਪਰ ਅਸਲੀਅਤ ਤਾਂ ਨਵਾਬ ਨੂੰ ਵੀ ਪਤਾ ਹੀ ਸੀ। ਤੁਸੀਂ ਹੁਣ ਇਉਂ ਕਰੋ, ਨਵਾਬ ਅਬਦੁਸਮਦ ਨੇ ਆਪਣੇ ਨਜ਼ਦੀਕੀ ਫੌਜਦਾਰਾਂ ਨੂੰ ਕੋਲ ਬੁਲਾਇਆ ਤੇ ਬੋਲਿਆ, ਇੱਕ ਤਾਂ ਜਿਹੜੇ ਸਿੰਘ ਸਾਡੇ ਆਉਣ ਤੋਂ ਕਾਫ਼ੀ ਚਿਰ ਪਹਿਲਾਂ ਭੁੱਖ ਨਾਲ ਮਰ ਚੁੱਕੇ ਸਨ, ਉਹਨਾਂ ਦੇ ਸਿਰ ਵੱਢੋ ਤੇ ਉਹਨਾਂ ਵਿੱਚ ਘਾਹ-ਫੂਸ ਭਰ ਕੇ ਨੇਜ਼ਿਆਂ ਉੱਤੇ ਟੰਗ ਲਓ ਤਾਂ ਕਿ ਇੰਜ ਜਾਪੇ ਕਿ ਅਸੀਂ ਆਪ ਹੀ ਮਾਰੇ ਹਨ। ਜੀ ਹਜ਼ੂਰ। ਹੋਰ ਸੁਣੋ, ਇੱਕ ਜਲੂਸ ਦੀ ਸ਼ਕਲ ਵਿੱਚ ਕਾਫ਼ਲਾ ਤਿਆਰ ਕਰੋ। ਜਿਹੜੇ ਤੁਰ ਸਕਦੇ ਨੇ ਉਹਨਾਂ ਨੂੰ ਦਿੱਲੀ ਲਈ ਰੱਖੋ ਤੇ ਬਾਕੀਆਂ ਨੂੰ ਮਾਰ ਕੇ ਗੱਡੇ ਇਸ ਤਰ੍ਹਾਂ ਭਰੋ ਕਿ ਜਾਪੇ ਬਹੁਤ ਸਿੰਘਾਂ ਦੀਆਂ ਲਾਸ਼ਾਂ ਨਾਲ ਗੱਡੇ ਭਰੇ ਹੋਏ ਹਨ। ਹੁਕਮ ਦੀ ਦੇਰ ਸੀ ਕਿ ਸਿਪਾਹੀ ਭੁੱਖਣ ਭਾਣੇ ਸਿੰਘਾਂ ਉੱਤੇ ਟੁੱਟ ਕੇ ਪੈ ਗਏ। ਕਿਸੇ ਨੇ ਵਿੱਚੋਂ ਹੀ ਕਿਹਾ, ਮੈਂ ਸੁਣਿਆ ਕਿ ਸਿੰਘਾਂ ਕੋਲ ਜੋ ਖਜ਼ਾਨਾ ਤੇ ਸੋਨਾ ਸੀ, ਉਹ ਵੀ ਇਹਨਾਂ ਨੇ ਨਿਗਲ ਲਿਆ ਹੈ। ਇਹ ਸੁਣਦਿਆਂ ਹੀ ਮੁਗਲ ਸਿਪਾਹੀਆਂ ਨੇ ਸੋਨੇ ਦੀਆਂ ਮੋਹਰਾਂ ਦੇ ਲਾਲਚ ਵਿੱਚ ਪਹਿਲਾਂ ਹੀ ਚਲਾਣਾ ਕਰ ਗਏ ਸਿੰਘਾਂ ਦੇ ਢਿੱਡ ਪਾੜਨੇ ਸ਼ੁਰੂ ਕੀਤੇ। ਬਾਕੀ ਥੱਕੇ ਟੁੱਟੇ ਤੇ ਭੁੱਖਣ ਭਾਣੇ ਸਿੰਘਾਂ, ਜਿਨ੍ਹਾਂ ਵਿੱਚ ਕੁਝ ਸਾਹ ਹੀ ਬਚੇ ਹੋਏ ਸਨ, ਉਹਨਾਂ ਨੂੰ ਵੀ ਮੋਹਰਾਂ ਦੇ ਲਾਲਚ ਲਈ ਕਤਲ ਕੀਤਾ ਜਾਣ ਲੱਗਾ। ਜਦ ਗੱਲ ਨਵਾਬ ਤੀਕ ਪੁੱਜੀ ਤਾਂ ਉਸਨੇ ਆਪਣੇ ਸਿਪਾਹੀਆਂ ਨੂੰ ਅਜਿਹਾ ਕਰਨ ਲਈ ਸਖਤੀ ਨਾਲ ਵਰਜਿਆ। ਉਹ ਜਾਣਦਾ ਸੀ ਕਿ ਜੇ ਕੁਝ ਸਿੱਖ ਵੀ ਦਿੱਲੀ ਅੱਗੇ ਜਿਉਂਦੇ ਪੇਸ਼ ਨਾ ਕਰ ਸਕਿਆ ਤਾਂ ਬਾਦਸ਼ਾਹ ਦੀ ਨਾਰਾਜ਼ਗੀ ਝੱਲਣੀ ਔਖੀ ਹੋ ਜਾਵੇਗੀ। ਕਿਉਂ ਨਾ ਅਸੀਂ ਇਸ ਤਰ੍ਹਾਂ ਕਰੀਏ ਕਿ ਆਪਣੇ ਬਾਪ ਦੀ ਪਰੇਸ਼ਾਨੀ ਦੇਖਦਿਆਂ ਜ਼ਕਰੀਆ ਖਾਨ ਬੋਲਿਆ, ਕਿਉਂ ਨਾ ਆਪਾਂ ਗਸ਼ਤੀ ਟੋਲੇ ਭੇਜੀਏ ਜੋ ਪਿੰਡਾਂ ਵਿੱਚੋਂ ਸਿੱਖਾਂ ਤੇ ਉਹਨਾਂ ਦੇ ਖੈਰ ਖਵਾਹਾਂ ਨੂੰ ਫੜ ਕੇ ਲਿਆਉਣ ਤੇ ਆਪਾਂ ਉਹਨਾਂ ਨੂੰ ਬੰਦੇ ਦੇ ਸਾਥੀ ਗਰਦਾਨ ਕੇ ਬਾਦਸ਼ਾਹ ਅੱਗੇ ਪੇਸ਼ ਕਰ ਦਈਏ। ਨਾਲ ਹੀ ਜੇ ਕੁਝ ਤੰਦਰੁਸਤ ਸਿੱਖ ਪਿੰਡਾਂ ਵਿੱਚ ਮਿਲ ਜਾਣ ਤਾਂ ਅਸੀਂ ਦਿੱਲੀ ਨੂੰ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਬੜੀ ਮੁਸ਼ੱਕਤ ਨਾਲ ਗੜ੍ਹੀ ਵਿੱਚੋਂ ਫੜਿਆ ਹੈ। ਪਰ ਜੇ ਉਹ ਫੜੇ ਗਏ, ਮੁੱਕਰ ਗਏ ਕਿ ਉਹ ਸਿੱਖ ਨਹੀਂ, ਤਾਂ ਅਸੀਂ ਉਹਨਾਂ ਨੂੰ ਕਤਲ ਕਰਕੇ ਗੱਡੇ ਭਰ ਲੈਂਦੇ ਹਾਂ। ਜਿਹੜਾ ਮੁੱਕਰਿਆ ਉਸ ਨੂੰ ਮਾਰ ਕੇ ਲੈ ਚੱਲਦੇ ਹਾਂ ਤੇ ਜਿਹੜਾ ਸਿੱਖ ਹੋਣਾ ਮੰਨ ਗਿਆ ਉਸ ਨੂੰ ਜਿਉਂਦੇ ਨੂੰ। ਹਾਂ, ਇਹ ਦਰੁਸਤ ਰਹੇਗਾ। ਵੈਸੇ ਵੀ ਪਿੰਡਾਂ ਵਿੱਚੋਂ ਜੇ ਕੋਈ ਸਿੱਖ ਫੜਿਆ ਗਿਆ ਤਾਂ ਉਹ ਕਦੇ ਮੁੱਕਰੇਗਾ ਨਹੀਂ ਕਿ ਉਹ ਸਿੱਖ ਨਹੀਂ ਹੈ। ਨਵਾਬ ਨੂੰ ਆਪਣੇ ਪੁੱਤਰ ਦੀ ਇਹ ਤਰਕੀਬ ਬਹੁਤ ਚੰਗੀ ਲੱਗੀ ਤੇ ਇਸ ਦੇ ਅਮਲ ਲਈ ਫੌਰਨ ਫੌਜ ਦੀਆਂ ਕਈ ਟੁਕੜੀਆਂ ਪਿੰਡਾਂ ਵੱਲ ਰਵਾਨਾ ਕੀਤੀਆਂ ਗਈਆਂ। ਜੋ ਵੀ ਕੇਸ ਦਾੜ੍ਹੇ ਵਾਲਾ ਦਿਸੇ, ਜਿਸ ਦੇ ਸਿੱਖ ਹੋਣ ਦਾ ਰਤਾ ਵੀ ਸ਼ੱਕ ਹੋਵੇ, ਜੋ ਸੂਹੀਏ ਕਹਿਣ ਕਿ ਸਿੱਖਾਂ ਨਾਲ ਹਮਦਰਦੀ ਰੱਖਦਾ ਹੈ, ਸਭ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਇਸੇ ਤਰ੍ਹਾਂ ਕੀਤਾ ਗਿਆ ਤੇ ਪਿੰਡਾਂ ਵਿੱਚੋਂ ਸੈਂਕੜੇ ਲੋਕ ਗ੍ਰਿਫਤਾਰ ਕਰ ਲਏ ਗਏ ਤੇ ਗੜ੍ਹੀ ਵਿੱਚੋਂ ਫੜੇ ਗਏ ਸਿੰਘਾਂ ਨਾਲ ਜਲੂਸ ਦੀ ਸ਼ਕਲ ਵਿੱਚ ਦਿੱਲੀ ਵੱਲ ਨੂੰ ਤੋਰ ਲਏ ਗਏ।
ਰਾਹ ਵਿੱਚ ਪੈਂਦੇ ਸਾਰੇ ਵੱਡੇ ਸ਼ਹਿਰਾਂ ਵਿੱਚ ਉਹਨਾਂ ਨੂੰ ਘੁਮਾਇਆ ਗਿਆ। ਪੈਰਾਂ ਵਿੱਚ ਬੇੜੀਆਂ, ਹੱਥੀਂ ਹੱਥਕੜੀਆਂ ਤੇ ਲੱਕ ਨਾਲ ਸੰਗਲ। ਇੱਕ ਇੱਕ ਸੰਗਲ ਵਿੱਚ ਤਿੰਨ ਤਿੰਨ ਸਿੰਘ ਨੂੜੇ ਹੋਏ ਸਨ। ਸਰਹੰਦ ਵਾਸੀਆਂ ਨੇ ਤਾਂ ਇਹਨਾਂ ਜਕੜੇ ਹੋਏ ਸਿੰਘਾਂ ਦੇ ਇੱਟਾਂ ਪੱਥਰ ਵੀ ਮਾਰੇ। ਤੁਰਦਾ ਤੁਰਦਾ ਕਾਫਲਾ ਦਿੱਲੀ ਪਹੁੰਚਿਆ। ਸਭ ਤੋਂ ਅੱਗੇ ਬਰਛਿਆਂ ਵਾਲੇ ਸਿਪਾਹੀ, ਜਿਨ੍ਹਾਂ ਦੇ ਬਰਛਿਆਂ ਤੇ ਸਿੰਘਾਂ ਦੇ ਸਿਰ ਟੰਗੇ ਹੋਏ ਸਨ। ਮਗਰ ਗੱਡਿਆਂ ਵਿੱਚ ਮਾਰੇ ਗਏ ਸਿੰਘਾਂ ਦੀਆਂ ਦੇਹਾਂ। ਸਭ ਤੋਂ ਪਿੱਛੇ ਗ੍ਰਿਫਤਾਰ ਕੀਤੇ ਹੋਏ ਸਿੰਘ ਤੇ ਉਹਨਾਂ ਤੋਂ ਮਗਰ ਬਾਬਾ ਜੀ। ਬੰਦੇ ਨੂੰ ਉਸ ਦੇ ਪੁੱਤਰ ਤੇ ਮੁਖੀ ਸਿੰਘਾਂ ਸਮੇਤ ਕਿਲ੍ਹੇ ਵਿੱਚ ਕੈਦ ਕੀਤਾ ਜਾਏ ਤੇ ਬਾਕੀ ਸਭ ਕੋਤਵਾਲੀ ਵਿੱਚ ਲੈ ਜਾਓ, ਫਰੁੱਖਸ਼ੀਅਰ ਨੇ ਹੁਕਮ ਚਾੜ੍ਹਿਆ। ਨਾਲ ਹੀ ਉਹ ਮੁੜ ਬੋਲਿਆ, ਤੇ ਸਾਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਦਿਓ ਕਿ ਸੌ ਸੌ ਕੈਦੀ ਰੋਜ਼ ਕੋਤਵਾਲੀ ਦੇ ਸਾਹਮਣੇ ਕਤਲ ਕੀਤਾ ਜਾਇਆ ਕਰੇਗਾ। ਜਿਸ ਸਮੇਂ ਤਮਾਸ਼ਬੀਨਾਂ ਦਾ ਇਕੱਠ ਹੋ ਜਾਏ ਤਾਂ ਉਹਨਾਂ ਦੇ ਸਾਹਮਣੇ ਸਿੰਘਾਂ ਨੂੰ ਕਤਲ ਕਰੋ। ਬਾਦਸ਼ਾਹ ਦੇ ਹੁਕਮ ਦੀ ਤਾਮੀਲ ਹੋਈ। ਹਰ ਚੜ੍ਹਦੇ ਸੂਰਜ ਸੌ ਸੌ ਸਿੰਘ ਸ਼ਹੀਦ ਕੀਤੇ ਜਾਣ ਲੱਗੇ, ਪਰ ਕੋਈ ਇੱਕ ਵੀ ਸਿੰਘ ਵੀ ਨਹੀਂ ਡੋਲਿਆ। ਉਹ ਅਡੋਲ ਮੁਗਲਾਂ ਦੇ ਤਸੀਹੇ ਸਹਿੰਦੇ ਰਹੇ। ਬੁਜ਼ਦਿਲ ਮਰਦੇ ਨੇ ਜਦੋਂ ਉਹਨਾਂ ਦਾ ਰਾਜ ਖਤਮ ਹੋਣਾ ਹੋਵੇ। ਯੋਧੇ ਸ਼ਹੀਦ ਹੁੰਦੇ ਹਨ ਜਦ ਉਹਨਾਂ ਦਾ ਰਾਜ ਸ਼ੁਰੂ ਹੋਣਾ ਹੋਵੇ। ਭੀੜ ਵਿੱਚ ਖਲੋਤਾ ਇੱਕ ਮੋਮਦਿਲ ਮੋਦਨ ਸਿੰਘਾਂ ਦੇ ਸਿਦਕ ਨੂੰ ਦੇਖ ਕੇ ਬੋਲਿਆ, ਯੋਧੇ ਦੇ ਦਿਲ ਵਿੱਚ ਕੋਈ ਮਲਾਲ ਨਹੀਂ ਹੁੰਦਾ। ਇਹ ਸਭ ਤਾਂ ਪਹਿਲਾਂ ਹੀ ਮੁਕਤ ਹੋ ਚੁੱਕੇ ਹਨ। ਇੱਕ ਹੋਰ ਦਿੱਲੀ ਵਾਸੀ ਬੋਲਿਆ। ਇੰਨੇ ਨੂੰ ਇੱਕ ਹੋਰ ਵਰਤਾਰਾ ਵਾਪਰਿਆ। ਇੱਕ ਮੁੱਛ-ਫੁੱਟ ਗੱਭਰੂ ਦੇ ਸਿਰ ਜਲਾਦ ਦਾ ਕੁਹਾੜਾ ਚੱਲਣ ਹੀ ਵਾਲਾ ਸੀ ਕਿ ਇੱਕ ਬੁੱਢੀ ਮਾਈ ਰੋਂਦੀ ਹੋਈ ਕੋਤਵਾਲੀ ਅੱਗੇ ਆਈ। ਜਲਾਦ ਰੁਕ ਗਿਆ ਤੇ ਮਾਈ ਨੇ ਕੋਤਵਾਲ ਅੱਗੇ ਆਪਣੀ ਝੋਲੀ ਅੱਡੀ, ਰਹਿਮ ਕਰੋ, ਮੇਰੇ ਬੱਚੜੇ ਤੇ ਰਹਿਮ ਕਰੋ। ਉਹ ਕਹਿ ਰਹੀ ਸੀ ਕਿ ਉਸ ਦੇ ਪੁੱਤਰ ਨੂੰ ਪਿੰਡ ਵਿੱਚੋਂ ਨਹੱਕਾ ਹੀ ਫੜ ਲਿਆਂਦਾ ਹੈ। ਮੁਗਲਾਂ ਨੂੰ ਭੁਲੇਖਾ ਲੱਗ ਗਿਆ ਹੈ, ਉਹ ਸਿੱਖ ਨਹੀਂ ਹੈ। ਕਦੇ ਤਾਂ ਉਹ ਕਹੇ ਕਿ ਮੇਰੇ ਪੁੱਤ ਨੂੰ ਲੁੱਟ-ਮਾਰ ਕਰਨ ਆਏ ਸਿੰਘ ਨਾਲ ਲੈ ਗਏ ਸਨ ਤੇ ਕਦੇ ਕਹੇ ਕਿ ਮੁਗਲਾਂ ਨੇ ਗ੍ਰਿਫਤਾਰ ਕਰ ਲਿਆਂਦਾ ਹੈ। ਕੋਤਵਾਲ ਨੇ ਬਾਦਸ਼ਾਹ ਤੱਕ ਗੱਲ ਪੁਚਾਈ ਤਾਂ ਬਾਦਸ਼ਾਹ ਨੇ ਕਹਿ ਭੇਜਿਆ, ਜੇ ਇਸ ਦਾ ਪੁੱਤਰ ਕਹਿ ਦੇਵੇ ਕਿ ਉਹ ਸਿੱਖ ਨਹੀਂ ਤਾਂ ਉਸ ਨੂੰ ਛੱਡ ਦਿੱਤਾ ਜਾਵੇਗਾ। ਕੀ ਇਹ ਤੇਰੀ ਮਾਂ ਹੈ? ਉਸ ਮੁੰਡੇ ਨੂੰ ਬੁਲਾ ਕੇ ਪੁੱਛਿਆ ਗਿਆ। ਹਾਂ। ਇਹ ਤਾਂ ਕਹਿ ਰਹੀ ਹੈ ਕਿ ਤੂੰ ਸਿੱਖ ਨਹੀਂ। ਮੇਰੀ ਮਾਂ ਝੂਠ ਬੋਲ ਰਹੀ ਹੈ। ਇਹ ਪੁੱਤ ਮੋਹ ਵਿੱਚ ਹੈ। ਇਹ ਸੁਣਦਿਆਂ ਹੀ ਮਾਂ ਦੀ ਧਾਹ ਨਿਕਲ ਗਈ। ਉਸਨੇ ਪਿੱਛੇ ਖਲੋਤੀ ਇੱਕ ਹੋਰ ਛੋਟੀ ਉਮਰ ਦੀ ਬੀਬੀ ਨੂੰ ਖਿੱਚ ਕੇ ਕੋਲ ਲਿਆਂਦਾ। ਇਹ ਕੌਣ ਹੈ? ਕੋਤਵਾਲ ਬੋਲਿਆ। ਇਹ ਇਸ ਦੀ ਘਰਵਾਲੀ ਹੈ। ਹਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਦਾ ਵਿਆਹ ਹੋਇਆ ਹੈ। ਜ਼ਕਰੀਏ ਨਾਲ ਪੰਜਾਬ ਤੋਂ ਆਇਆ ਇੱਕ ਦੀਵਾਨ ਅੱਗੇ ਆਇਆ। ਉਹ ਸਾਰੀ ਘਟਨਾ ਤੋਂ ਵਾਕਫ ਸੀ। ਉਸਨੇ ਕੋਤਵਾਲ ਨੂੰ ਦੱਸਿਆ। ਹੋਇਆ ਇਹ ਕਿ ਸਿੰਘਾਂ ਦੇ ਸਿਦਕ, ਭਰੋਸੇ ਤੇ ਦ੍ਰਿੜਤਾ ਤੋਂ ਪ੍ਰਭਾਵਿਤ ਹੋ ਕੇ ਇਹ ਬਾਲ ਸਿੰਘ ਸਜ ਗਿਆ ਸੀ। ਜਦ ਜ਼ਕਰੀਏ ਨੇ ਦਿੱਲੀ ਲਿਜਾਣ ਲਈ ਪਿੰਡਾਂ ਵਿੱਚੋਂ ਸਿੱਖ ਕੈਦ ਕਰਨ ਲਈ ਆਪਣੇ ਸਿਪਾਹੀ ਭੇਜੇ ਤਾਂ ਕੁਝ ਸਿਪਾਹੀ ਇਸ ਮੁੰਡੇ ਦੇ ਪਿੰਡ ਵਿੱਚ ਵੀ ਆ ਵੜੇ। ਕਿਸੇ ਨੇ ਦੱਸਿਆ ਕਿ ਫਲਾਣੇ ਘਰ ਦਾ ਇੱਕ ਮੁੰਡਾ ਸਿੰਘ ਸਜ ਗਿਆ ਹੈ। ਸਿਪਾਹੀ ਉਸ ਘਰ ਗਏ।
ਪਰ ਇੱਥੇ ਤਾਂ ਵਿਆਹ ਵਾਲਾ ਮਾਹੌਲ ਹੈ। ਜੀ ਹਾਂ ਹਜ਼ੂਰ, ਉਸ ਮੁੰਡੇ ਦੀ ਅੱਜ ਜੰਝ ਚੜ੍ਹੀ ਹੈ ਤੇ ਉਹ ਵਿਆਹੁਣ ਲਈ ਗਿਆ ਹੋਇਆ ਹੈ। ਚੰਦ ਮੋਹਰਾਂ ਦਾ ਲਾਲਚੀ ਇੱਕ ਪਿੰਡ ਵਾਸੀ ਬੋਲਿਆ। ਸਿਪਾਹੀ ਉਡੀਕ ਕਰਨ ਲੱਗੇ। ਆਥਣ ਨੂੰ ਜਦ ਮੁੰਡੇ ਦੀ ਜੰਝ ਵਾਪਸ ਆਈ ਤਾਂ ਮੁਗਲ ਸਿਪਾਹੀਆਂ ਨੇ ਮੁੰਡੇ ਨੂੰ ਕੈਦ ਕਰ ਲਿਆ। ਕੀ ਤੂੰ ਸਿੱਖ ਹੈ? ਹਾਂ, ਤੁਹਾਨੂੰ ਕੋਈ ਸ਼ੱਕ ਹੈ? ਤੈਨੂੰ ਸਾਡੇ ਨਾਲ ਚੱਲਣਾ ਪਵੇਗਾ। ਮੁੰਡੇ ਨੇ ਝੱਟ ਆਪਣੀ ਸੱਜ ਵਿਆਹੀ ਤੋਂ ਪੱਲਾ ਛਡਵਾਇਆ ਤੇ ਮੁਗਲ ਸਿਪਾਹੀਆਂ ਨਾਲ ਤੁਰ ਪਿਆ। ਇਹ ਉਹੀ ਮੁੰਡਾ ਹੈ ਹਜ਼ੂਰ, ਇਹ ਬੀਬੀ ਸੱਚ ਕਹਿ ਰਹੀ ਹੈ। ਦੀਵਾਨ ਨੇ ਕੋਤਵਾਲ ਨੂੰ ਸਾਰੀ ਗੱਲ ਸਮਝਾਈ। ਦੋਹੇਂ ਬੀਬੀਆਂ ਰੋ ਰਹੀਆਂ ਸਨ ਤੇ ਕੋਤਵਾਲ ਨੇ ਮੁੰਡੇ ਨੂੰ ਪੁੱਛਿਆ, ਕੀ ਇਹ ਤੇਰੀ ਬੀਵੀ ਨਹੀਂ? ਮੁੰਡਾ ਉਸ ਸੱਜ ਵਿਆਹੀ ਵੱਲ ਤੁਰਿਆ। ਸਭ ਨੂੰ ਜਾਪਿਆ ਕਿ ਹੁਣ ਇਹ ਮੰਨ ਜਾਵੇਗਾ ਤੇ ਸਿੱਖੀ ਤੋਂ ਮੁਨਕਰ ਹੋ ਜਾਵੇਗਾ। ਮੁਗਲ ਸਿਪਾਹੀ, ਜਲਾਦ, ਕੋਤਵਾਲ ਤੇ ਭੀੜ ਸਭ ਮੁੰਡੇ ਵੱਲ ਤੱਕ ਰਹੇ ਸਨ। ਉਮਰ ਹੀ ਕੀ ਹੈ ਜੀ ਅਜੇ ਵਿਚਾਰੇ ਦੀ। ਇਹ ਕੋਤਵਾਲੀ ਅੱਗੇ ਖਲੋਤੀ ਭੀੜ ਲਈ ਵੀ ਅਨੋਖੀ ਗੱਲ ਹੋਣੀ ਸੀ। ਉਹਨਾਂ ਪਹਿਲੀ ਵਾਰ ਕਿਸੇ ਸਿੱਖ ਕਹੇ ਜਾਂਦੇ ਮੁੰਡੇ ਨੂੰ ਥਿੜਕਦਾ ਦੇਖਣਾ ਸੀ। ਮੁੰਡਾ ਅੱਗੇ ਵਧਿਆ। ਕੁੜੀ ਆਸ ਭਰੀਆਂ ਅੱਖਾਂ ਨਾਲ ਉਸ ਵੱਲ ਤੱਕ ਰਹੀ ਸੀ। ਮੁੰਡਾ ਉਸ ਵੱਲ ਆ ਰਿਹਾ ਸੀ। ਤੁਰਦੇ-ਤੁਰਦੇ ਉਸ ਦੀ ਚਾਲ ਮੱਠੀ ਹੋ ਗਈ ਤੇ ਉਹ ਰੁਕ ਗਿਆ। ਜਿੱਥੇ ਉਹ ਰੁਕਿਆ, ਉੱਥੇ ਜਲਾਦ ਖਲੋਤਾ ਸੀ। ਜਲਾਦ ਉਸ ਦੀ ਸੱਜ ਵਿਆਹੀ ਤੀਵੀਂ ਤੇ ਉਸ ਦੇ ਵਿਚਾਲੇ ਸੀ। ਮੁੰਡੇ ਨੇ ਪੱਥਰ ਦੇ ਇੱਕ ਥੜ੍ਹੇ ਉੱਤੇ ਪਿਆ ਕੁਹਾੜਾ ਚੁੱਕ ਕੇ ਜਦ ਜਲਾਦ ਨੂੰ ਫੜਾਇਆ ਤੇ ਆਪਣਾ ਸਿਰ ਥੜ੍ਹੇ ਉੱਤੇ ਰੱਖ ਦਿੱਤਾ। ਜਲਾਦ ਨੇ ਕੁਹਾੜਾ ਉਤਾਂਹ ਚੁੱਕਿਆ। ਮਾਂ ਤੇ ਤੀਵੀਂ ਦੀ ਚੀਕ ਨਿਕਲ ਗਈ। ਕੁਹਾੜਾ ਥੜ੍ਹੇ ਉੱਤੇ ਵੱਜਿਆ ਤੇ ਮੁੰਡੇ ਦਾ ਸਿਰ ਧਰਤੀ ਤੇ ਜਾ ਪਿਆ। ਉਹ ਕੁੜੀ ਵੱਲ ਨਹੀਂ, ਜਲਾਦ ਵੱਲ ਵਧ ਰਿਹਾ ਸੀ। ਚਾਦਰ ਮੂੰਹ ਵਿੱਚ ਲੈਂਦਾ ਹੋਇਆ ਇੱਕ ਦਿੱਲੀ ਵਾਸੀ ਭੀੜ ਵਿੱਚੋਂ ਬੋਲਿਆ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸੂਰਮੇ ਭੁਝੰਗੀ ਸਿੰਘ ਨੂੰ ਭਾਵੇ, ਸਤਿ ਸ੍ਰੀ ਅਕਾਲ। ਇਹ ਵੀ ਯੋਧੇ ਦਾ ਹੀ ਗੁਣ ਹੈ ਕਿ ਉਸ ਨੂੰ ਪਤਾ ਹੁੰਦਾ ਹੈ ਕਿ ਦ੍ਰਿੜਤਾ ਨਾਲ ਆਪਣੇ ਆਦਰਸ਼ਾਂ ਤੇ ਕਿੰਜ ਖਲੋਣਾ ਹੈ ਤੇ ਜਾਨ ਕਿੰਜ ਦੇਣੀ ਹੈ। ਉਹੀ ਮੋਮਦਿਲ ਮੋਮਨ ਫਿਰ ਬੋਲਿਆ। ਪਰ ਉਹ ਕੁਝ ਬੋਲਿਆ ਕਿਉਂ ਨਹੀਂ? ਉਹ ਬਾਲ, ਉਸ ਨੇ ਕੁਝ ਕਿਹਾ ਕਿਉਂ ਨਹੀਂ? ਕਥਾ ਸੁਣਦੇ ਬਾਲ ਨੇ ਆਪਣੀ ਮਾਂ ਨੂੰ ਪੁੱਛਿਆ। ਸ਼ੇਰ ਦੀ ਦਹਾੜ ਵੀ ਜੇ ਕੁੱਤਿਆਂ ਦੇ ਭੌਂਕਣ ਵਾਂਗ ਆਮ ਹੀ ਹੋ ਜਾਵੇ ਤਾਂ ਲੋਕ ਸ਼ੇਰਾਂ ਨੂੰ ਵੀ ਭੌਂਕਦਾ ਹੀ ਕਹਿਣ ਲੱਗ ਜਾਣਗੇ। ਮਾਂ ਦੇ ਬੋਲਣ ਤੋਂ ਪਹਿਲਾਂ ਹੀ ਇੱਕ ਨਿਹੰਗ ਸਿੰਘ ਬੋਲਿਆ, ਤੂੰ ਕਦੇ ਝੂਠ ਨਾ ਬੋਲੀਂ ਮਾਂ, ਤੂੰ ਕਦੇ ਨਾ ਕਹੀਂ ਕਿ ਮੇਰਾ ਬਾਲ ਸਿੱਖ ਨਹੀਂ। ਬਾਲ ਆਪਣੀ ਮਾਂ ਵੱਲ ਤੱਕਦਾ ਹੋਇਆ ਬੋਲਿਆ, ਨਹੀਂ ਮੇਰੇ ਬੱਚੇ, ਕਦੀ ਨਹੀਂ। ਮਾਂ ਅੱਖਾਂ ਭਰਦੀ ਹੋਈ ਬੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।